ਸਾਰੀਆਂ ਸਿਚੁਏਸ਼ਨਾਂ ਦੇਖੀਆਂ ਔਰ ਇਸ ਵਕਤ ਜਦੋਂ ਚੋਣ 'ਚ ਅਜੇ ਸ਼ਾਮਲ ਹੋਏ ਨਹੀਂ ਸੀ ਉਹ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਨੌਜਵਾਨਾਂ ਨੂੰ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਦਿੰਦੇ ਆ ਨਾ, ਕੀ ਉਹਨੂੰ ਕਹਿੰਦੇ ਆ, ਨਰੇਗਾ ਕਹਿ ਦਿੰਦੇ, ਕੁਛ ਵੀ ਕਹਿ ਦਿੰਦੇ ਆ, ਕੰਮ ਲੋਕਾਂ ਨੂੰ ਕਿਵੇਂ ਦਿੱਤਾ ਜਾਵੇ। ਉਸ ਤੋਂ ਪਹਿਲਾਂ ਰਾਜੀਵ ਜੀ ਨੇ, ਮੈਂ ਇਸ ਕਰਕੇ ਪਿੱਛੇ ਨੂੰ ਜਾ ਰਹੀ ਹੈਗੀ ਹਾਂ ਕਿ ਕਾਂਗਰਸ ਨੇ ਹਮੇਸ਼ਾ ਜੋ ਕਿਹਾ ਉਹ ਕੀਤਾ। ਰਾਜੀਵ ਜੀ ਨੇ ਪੰਚਾਇਤੀ ਸਿਸਟਮ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਜਿੰਨੇ ਪੈਸੇ ਸੌ ਇੱਕ ਰੁਪਇਆ ਭੇ ਭੇਜਦਾ ਤਾਂ ਪੰਜਾਹ ਪੈਸੇ ਪਹੁੰਚਦੇ ਆ। ਇਸ ਕਰਕੇ ਇੱਕੋ ਹੀ ਇੱਕ ਪ੍ਰਾਈਮ ਮਿਨਿਸਟਰ ਹੋਣਾ ਹੈ ਕਾਂਗਰਸ ਦਾ, ਰਾਜੀਵ ਗਾਂਧੀ ਜੀ, ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਦੇ ਇਕੱਲੇ ਇਕੱਲੇ ਸਰਪੰਚਾਂ ਨੂੰ ਚਿੱਠੀਆਂ ਲਿਖੀਆਂ, ਸਿੱਧੀਆਂ ਚਿੱਠੀਆਂ। ਅੱਜ ਤੱਕ ਕੋਈ ਪੀਐਮ ਨਹੀਂ ਹੋਇਆ। ਚਿੱਠੀਆਂ ਲਿਖ ਕੇ ਫਿਰ ਉਹਦਾ ਹੱਲ ਇਹੀ ਕੱਢਿਆ ਸੀਗਾ ਕਿ ਪੰਚਾਇਤੀ ਸਿਸਟਮ ਅਸੀਂ ਬਣਾਇਆ ਜਾਵੇ, ਪਾਵਰ ਅਸੀਂ ਸਿੱਧੀ ਲੋਕਾਂ ਨੂੰ ਦਿੱਤੀ ਜਾਵੇ। ਅੱਗੇ ਜੇ ਪਿੰਡਾਂ ਦੇ ਵਿੱਚ ਬੀਡੀਓ ਉਹ ਕਰਦੇ ਸੀ ਸਾਰੇ ਖਰਚੇ, ਹੁਣ ਪੰਦਰਾਂ ਲੱਖ ਤੱਕ ਪਿੰਡਾਂ ਦੀ ਜਿਹੜੀ ਪੰਚਾਇਤ ਉਹਨਾਂ ਆਪਣੇ ਲੈਵਲ ਤੇ ਆਪ ਪ੍ਰੋਜੈਕਟ ਕਰਦੀ ਹੈ। ਇਸ ਕਰਕੇ ਅਸੀਂ ਇਹ ਸਾਰੀਆਂ ਚੀਜ਼ਾਂ ਕਿ ਜਿਹੜਾ ਸਾਡਾ ਨੌਜਵਾਨ ਹੈ ਅੱਜ ਉਹ ਕਿਸੇ ਪਾਸੇ ਵੱਲ ਵੀ ਨਸ਼ਿਆਂ ਵਾਲੇ ਪਾਸੇ ਗਿਆ, ਕਿਉਂ ਗਿਆ? ਸ਼ੌਕ ਨਾਲ ਨਹੀਂ ਗਿਆ, ਮਾਯੂਸ ਹੋਇਆ ਗਿਆ। ਉਸ ਤੋਂ ਪਹਿਲਾਂ ਟੈਰਰਿਜ਼ਮ ਵਾਲੇ ਪਾਸੇ ਵੀ ਗਿਆ, ਕਿਉਂ ਗਿਆ? ਵਿਹਲਾ ਤੇ ਬੇਰੁਜ਼ਗਾਰ ਬੈਠਾ ਹੈਗਾ। ਮੈਂ ਕੰਪੈਰੀਜ਼ਨ ਕਰਦੀ ਹਾਂ ਕਿ ਦਸ ਸਾਲ ਹੋ ਗਏ ਇੱਥੇ ਮੋਦੀ ਜੀ ਦੀ ਸਰਕਾਰ ਬਣੀ ਨੂੰ। ਉਹਨਾਂ ਨੇ ਕਿਹਾ ਮੈਂ ਦੋ ਕਰੋੜ ਲੋਕਾਂ ਨੂੰ ਰੁਜ਼ਗਾਰ ਦੇਵਾਂਗਾ। ਹੁਣ ਦੋ ਕਰੋੜ ਦੇ ਵਿੱਚੋਂ ਜੇ ਕੋਈ ਉਹਨਾਂ ਦੇ ਨੁਮਾਇੰਦੇ ਇੱਥੇ ਹੋਏ, ਤੁਸੀਂ ਤਾਂ ਕਰਨੀਆਂ ਹੀ ਆ ਪ੍ਰੈਸ ਕਾਨਫਰੰਸਾਂ, ਕਹੇ ਜੀ ਸਾਨੂੰ ਜ਼ਿਲ੍ਹੇ ਸੰਗਰੂਰ ਦੀ ਦੇ ਦਿਓ ਜਿਹੜੀ ਦੋ ਕਰੋੜ ਮੋਦੀ ਜੀ ਨੇ ਦਿੱਤੇ ਆ, ਉੱਥੇ ਸਾਡੇ ਇੱਥੇ ਕਿੰਨੇ ਆਏ ਹੈਗੇ। ਉਹਨੇ ਪੂਰਾ ਕੀਤਾ। ਅਸੀਂ ਜਿਸ ਵਕਤ ਅੱਜ ਕਹਿ ਰਹੇ ਹੈਗੇ ਹਾਂ ਕਿ ਅਸੀਂ ਨੌਜਵਾਨਾਂ ਨੂੰ ਲੈ ਕੇ ਆਉਂਦੇ ਹਾਂ, ਚਾਹੁੰਦੇ ਹਾਂ ਕਰੀਏ, ਉਹਨਾਂ ਦੀ ਨੌਕਰੀ ਪੱਕੀ ਕਰਨ ਵਾਸਤੇ ਇੱਕ ਲੱਖ ਰੁਪਇਆ ਜਿਹੜਾ ਸਾਲਾਨਾ ਅਸੀਂ ਆਪਣਾ ਉਹਨਾਂ ਨੂੰ ਕਿਹਾ ਕਿ ਇੰਨੇ ਤੱਕ ਤੈਨੂੰ ਅਧਿਕਾਰ ਹੋਊਗਾ ਕਿ ਆਪਣਾ ਕਾਰੋਬਾਰ ਤੋਰ ਸਕਣਾ, ਕਰਨਾ ਜਾਂ ਨਹੀਂ ਕਰਨਾ। ਇਹ ਹੱਥ 'ਚ ਕੁਛ ਤਾਕਤ ਦੇਵਾਂਗੇ ਤਾਂ ਹੀ ਨੌਜਵਾਨ ਉੱਥੇ ਕੰਮ ਕਰੂਗਾ ਨਾ। ਹਰ ਇੱਕ ਨੇ ਆਪਣੀ ਜ਼ਿੰਮੇਵਾਰੀ ਹੈ, ਕਮਾਉਣਾ ਹੈ, ਉਮਰ ਹੈ, ਯੰਗ ਹੈਗੇ ਹੈਗੇ। ਇਸੇ ਤਰ੍ਹਾਂ ਨਾਲ ਅਸੀਂ ਔਰਤਾਂ ਵਾਸਤੇ ਔਰਤਾਂ ਵਾਸਤੇ ਅਸੀਂ ਕਿਹਾ ਕਿ ਅਸੀਂ ਦੇਵਾਂਗੇ ਸਾਢੇ ਅੱਠ ਹਜ਼ਾਰ ਮਹੀਨਾ ਔਰਤਾਂ ਨੂੰ, ਇੱਕ ਲੱਖ ਰੁਪਇਆ।